ਵੇ ਨਾ ਡਾਵਾਂ ਡੋਲ ਕਰ ਵੇ, ਮੇਰੀ ਕਿਤੇ ਢਿੱਡ ਜਾਈ ਰੂ ਅੱਗੇ।
ਹਾਂ, ਬਹੁਤ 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 ਜੀ, ਬਹੁਤ ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਕੰਮ।
ਤੇ ਇੱਕੋ ਪਿੰਡ ਦੇ ਤਿੰਨ ਨੌਜਵਾਨਾਂ ਦੀ ਇਕੱਠਿਆਂ ਮੌਤ ਹੋ ਗਈ ਹੈ। ਤਿੰਨੋਂ ਪੱਕੇ ਦੋਸਤ ਦੱਸੇ ਜਾ ਰਹੇ ਨੇ ਅਤੇ ਪਿੰਡ ਤੋਂ ਮੇਲਾ ਦੇਖਣ ਲਈ ਗੁਰੂ ਘਰ ਗਏ ਸੀ, ਜਿੱਥੇ ਕਿ ਤਿੰਨਾਂ ਦੀ ਸੜਕ ਹਾਦਸੇ ਦੌਰਾਨ ਦਰਦਨਾਕ ਮੌਤ ਹੋ ਗਈ। ਉਧਰ ਪਿੰਡ ਦੇ ਸ਼ਮਸ਼ਾਨ ਘਾਟ ਵਿੱਚ ਤਿੰਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੰਤਿਮ ਸੰਸਕਾਰ ਦੀਆਂ ਰਸਮਾਂ ਪੂਰੀਆਂ ਕਰਦੇ ਸਮੇਂ ਪੂਰਾ ਪਿੰਡ ਭਾਵੁਕ ਸੀ। ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ।
ਅੱਗੇ ਲੱਗ ਕੇ ਆ ਜਾਵੇ, ਮੇਰੀ ਧੀ ਦਾ ਕਿਤੇ ਸਰੇ ਵੇ ਕਲੇਜਾ। ਮੈਂ ਮਾਰ ਦਿਆਂ ਪੁੱਤ ਵੇ, ਮੇਰੀ ਧੀ ਦੀ ਕਿਤੇ ਕੱਚੀ ਬਾਂਹ ਨਾ ਤੋੜ ਵੇ। ਮੈਂ ਮਾਰ।
ਤਾਂ ਅੰਮ੍ਰਿਤਸਰ ਦੇ ਪਿੰਡ ਗੁਮਾਨਪੁਰਾ 'ਚ ਉਸ ਸਮੇਂ ਸੋਗ ਦੀ ਲਹਿਰ ਫੈਲ ਗਈ, ਜਦੋਂ ਪਿੰਡ ਗੁਮਾਨਪੁਰਾ ਤੋਂ ਤਿੰਨ ਦੋਸਤ ਬਾਬਾ ਬੁੱਢਾ ਸਾਹਿਬ ਦਾ ਮੇਲਾ ਵੇਖਣ ਤਰਨਤਾਰਨ ਗਏ ਅਤੇ ਮੇਲਾ ਵੇਖਣ ਤੋਂ ਬਾਅਦ ਜਦੋਂ ਉਹ ਕਿਸੇ ਹੋਰ ਪਾਸੇ ਜਾ ਰਹੇ ਸੀ ਤਾਂ ਅਚਾਨਕ ਦਰਦਨਾਕ ਸੜਕ ਹਾਦਸੇ 'ਚ ਤਿੰਨਾਂ ਦੀ ਇਕੱਠਿਆਂ ਮੌਤ ਹੋ ਗਈ। ਉਧਰ ਤਿੰਨਾਂ ਨੌਜਵਾਨਾਂ ਦੀ ਪਹਿਚਾਣ ਵਿਜੇ, ਗੁਰਪ੍ਰੀਤ ਸਿੰਘ ਅਤੇ ਸੌਰਵ ਵਜੋਂ ਹੋਈ ਹੈ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਮੁਖਤਾਰ ਸਿੰਘ ਹੈ ਜੀ।
ਕੀ ਗੱਲਬਾਤ ਕੀ ਹੋਈ ਪਿੰਡ ਦੇ ਵਿੱਚ?
ਗੱਲਬਾਤ ਇਹੋ ਹੀ ਹੈ, ਮੇਲਾ ਵੇਖਣ ਗਏ ਬਾਬਾ ਬੁੱਢਾ ਸਾਹਿਬ ਦਾ ਤੇ ਉੱਥੇ ਰਸਤੇ ਦੇ ਵਿੱਚ ਪਹਿਲਾਂ ਇੱਥੇ ਗਏ ਆ ਛਾੜਾ ਸਾਹਿਬ, ਉਸ ਤੋਂ ਬਾਅਦ ਇਹ ਬਾਬਾ ਬੁੱਢਾ ਸਾਹਿਬ ਚਲੇ ਗਏ।
ਹਾਂਜੀ। ਹੂੰ। ਹੂੰ।
ਉਸ ਤੋਂ ਅੱਗੇ ਫਿਰ ਮੱਥਾ ਟੇਕ ਕੇ ਕੋਈ ਪਤਾ ਨਹੀਂ ਕੀ ਪ੍ਰੋਗਰਾਮ ਸੀ ਤੇ ਬਹੁਤ ਮਾੜੀ ਦੁ- ਦੁਰਘਟਨਾ ਹੋਈ ਹੈ।
ਹੂੰ। ਅੱਛਾ, ਕਿੰਨੇ ਨੌਜਵਾਨ ਸੀ ਇਹ ਪਿੰਡ ਦੇ?
ਹਾਂਜੀ, ਇਹ ਤਿੰਨ ਜਣੇ ਸੀ ਜੀ।
ਕਿੰਨੀ ਉਮਰ ਸੀ ਇਹਨਾਂ ਦੀ?
ਉਮਰ ਇਹਨਾਂ ਦੀ ਵੀਹ ਵੀਹ ਬਾਈ ਬਾਈ ਸਾਲ ਹੀ ਹੋਣੀ ਹੈ ਜੀ,
ਅੱਛਾ ਜੀ।
ਕੋਈ ਅਠਾਰਾਂ ਦਾ ਹੋਊਗਾ, ਵੀਹ ਦਾ ਹੋਊਗਾ।
ਕੋਈ ਅਠਾਰਾਂ ਦਾ, ਕੋਈ ਵੀਹ ਦਾ, ਇੰਨੀ ਉਮਰ ਦੇ ਵਿੱਚ ਹੀ।
ਅੱਛਾ ਜੀ।
ਹਾਂਜੀ,
ਤੇ ਕੀ ਕੰਮ ਕਾਰ ਕਰਦੇ ਸੀ ਜਾਂ ਕੀ ਕਰਦੇ ਸੀ?
ਨਹੀਂ, ਕੰਮ ਕਾਰ ਹੀ ਕਰਦੇ ਇਹ। ਇੱਕ ਦੇ ਇੱਕ ਮੁੰਡਾ ਤੇ ਸੈਂਟਰੀ ਦਾ ਕੰਮ ਕਰਦਾ ਸੀ
ਇਹ ਮਜ਼ਦੂਰੀ ਕਰ, ਦੂਜਾ ਮਜ਼ਦੂਰੀ ਕਰਦਾ।
ਹੂੰ।
ਤੇ ਦੂਜੇ ਮਿਹਨਤ ਮਜ਼ਦੂਰੀ ਵਾਲੇ, ਗਰੀਬ ਪਰਿਵਾਰ ਹੀ ਆ ਸਾਰੇ।
ਮਿਹਨਤ ਵਾਲੇ ਹੀ ਆ ਸਾਰੇ।
ਤੇ ਵਿਆਹੇ ਹੋਏ ਸੀ?
ਨਹੀਂ, ਅਜੇ ਤਿੰਨੇ
ਕੁਆਰੇ ਹੀ ਆ। ਤੇ ਕੀ ਘਰੋਂ ਮੇਲਾ ਵੇਖਣ ਲਈ ਗਏ ਸੀ?
ਮੇਲਾ ਵੇਖਣ ਗਏ।
ਅੱਛਾ ਜੀ।
ਹਾਂਜੀ,
ਤੇ ਫਿਰ ਕੀ ਉਹਨਾਂ ਦਾ ਰਸਤੇ ਵਿੱਚ ਕੋਈ ਐਕਸੀਡੈਂਟ ਹੁੰਦਾ, ਕੀ ਹੁੰਦਾ, ਕੁਝ ਪਤਾ ਲੱਗਿਆ?
ਨਹੀਂ, ਇਹ ਤਾਂ ਹੁਣ ਉੱਥੇ ਹੀ ਪਤਾ ਨਾ ਲੋਕਾਂ ਨੂੰ, ਇੱਥੇ ਤੇ ਹੁਣ ਅ, ਸੂਚਨਾ ਆਈ ਆ ਵੀ ਇਹ ਐਕਸੀਡੈਂਟ ਹੋ ਗਿਆ।
ਪਰ ਪਿੰਡ ਲਈ ਬੜੀ ਮੰਦਭਾਗੀ ਖਬਰ, ਇੱਕੋ ਪਿੰਡ ਦੇ ਤਿੰਨ ਨੌਜਵਾਨ।
ਨਹੀਂ, ਪਿੰਡ ਵਾਸਤੇ ਦੇਖੋ ਤੁਸੀਂ ਵੇਖਣ ਹੀ ਰਹੇ, ਬਹੁਤ ਮਾੜੀ ਗੱਲ ਹੋਈ।
ਹੂੰ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਕੁਝ ਨਾ ਕੁਝ ਇਹਨਾਂ ਦੀ ਹੈਲਪ ਹੋਣੀ ਚਾਹੀਦੀ, ਬਹੁਤ ਹੀ ਗਰੀਬ ਪਰਿਵਾਰ ਆ।
ਤਾਂ ਉਧਰ ਇਸ ਦੁਰਘਟਨਾ ਤੋਂ ਬਾਅਦ ਤਿੰਨਾਂ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਪਿੰਡ ਆਈਆਂ, ਜਿੱਥੇ ਕਿ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇਸ ਦੌਰਾਨ ਪਿੰਡ ਵਾਸੀਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਮ੍ਰਿਤਕ ਨੌਜਵਾਨ ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਸੀ, ਜਦਕਿ ਤਿੰਨੋਂ ਨੌਜਵਾਨ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੀ ਅਤੇ ਮੇਲਾ ਵੇਖਣ ਤਰਨ ਤਾਰਨ ਗਏ ਸੀ, ਪਰ ਬਾਬਾ ਬੁੱਢਾ ਸਾਹਿਬ ਦੇ ਮੱਥਾ ਟੇਕਣ ਤੋਂ ਬਾਅਦ ਉਹ ਅੱਗੇ ਕਿੱਥੇ ਜਾ ਰਹੇ ਸੀ, ਇਸ ਬਾਰੇ ਕਿਸੇ ਨੂੰ ਵੀ ਨਹੀਂ ਪਤਾ, ਜਿਸ ਤੋਂ ਬਾਅਦ ਇਹ ਤਿੰਨੋਂ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਏ ਅਤੇ ਤਿੰਨਾਂ ਦੀ ਇਕੱਠਿਆਂ ਹੀ ਜਾਨ ਚਲੀ ਗਈ।
ਗੱਲਬਾਤ ਜੀ ਇੱਥੋਂ ਦੇ ਮੇਲਾ ਹੀ ਵੇਖਣ ਦੱਸਦੇ ਗਏ ਤੇ ਗਾੜੀ ਇਹਨਾਂ ਦਾ ਪਤਾ ਨਹੀਂ ਵੀ ਬਾਬਾ ਬੁੱਢਾ ਸਾਹਿਬ ਤੋਂ ਗਾਂਹ ਨੂੰ ਕਿੱਧਰ ਨੂੰ ਚੱਲੇ ਸੀ, ਚਾਹੇ ਗੋਇੰਦਵਾਲ ਸਾਹਿਬ ਮੱਥਾ ਟੇਕਣ ਚੱਲੇ, ਚਾਹੇ ਕਿਤੇ ਚੱਲੇ ਆ, ਤੇ ਮੁੜ ਕੇ ਇਹਨਾਂ ਦਾ ਪਤਾ ਲੱਗਾ ਵੀ ਆਹ ਘਟਨਾ ਹੋ ਗਈ ਹੈ ਨਾ।
ਹੂੰ ਹੂੰ ਪਰ ਬੜੀ ਮੰਦਭਾਗੀ ਹੈ ਨਾ ਪਿੰਡ ਲਈ ਅੱਜ ਦੇ ਵਿੱਚ।
ਹਾਂ, ਬਹੁਤ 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 ਜੀ ਬਹੁਤ, ਹਰ ਇੱਕ ਪਰਿਵਾਰ ਨੂੰ ਦੁੱਖ ਆਇਆ ਇਹ ਕੰਮ ਦਾ।
ਕੀ ਪਰਿਵਾਰ ਦੇ ਵਿੱਚ ਇਹਨਾਂ ਦੇ ਕੌਣ ਕੌਣ ਹੋਰ ਵੀ ਭੈਣ ਭਰਾ ਹੈਗੇ, ਕਿੰਨੇ ਪਰਿਵਾਰ ਸੀ?
ਪਰਿਵਾਰ ਜੀ ਇਹ ਮੁੰਡਾ, ਇਹ ਤੇ ਇਹਦਾ ਪਿਓ ਹੀ ਹੈ ਤੇ ਇੱਕ ਬੱਚਾ ਛੋਟਾ ਇਹਦਾ ਤੇ ਦਾਦਾ ਇੱਕ ਬਜ਼ੁਰਗ ਹੈ ਇਹਨਾਂ ਦਾ।
ਹਾਂਜੀ ਹਾਂਜੀ।
ਇਹੋ ਤਿੰਨ ਚਾਰ ਪਰਿਵਾਰ ਦੇ ਜੀ।
ਤਿੰਨੇ ਮੁੰਡੇ ਕੁਆਰੇ?
ਹਾਂਜੀ, ਇਹ ਤਿੰਨੇ ਕੁਆਰੇ।
ਅੱਛਾ। ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਕੁਛ ਨਾ ਕੁਛ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਗਰੀਬ ਪਰਿਵਾਰ ਹੈ ਬਹੁਤ ਜ਼ਿਆਦਾ, ਕੁਛ ਨਾ
ਹੂੰ।
ਮੋਟਰਸਾਈਕਲ ਵੀ ਕਿਰਾਏ ਤੇ ਉਹ ਕਿਸ਼ਤਾਂ ਤੇ।
ਕੁਛ।
ਇੱਕੋ ਮੋਟਰਸਾਈਕਲ ਸੀ ਦੋਨਾਂ ਦੇ?
ਹਾਂਜੀ, ਇੱਕੋ ਹੀ ਦੱਸਦੇ।
ਨਵਾਂ ਲਿਆ ਕਿਸ਼ਤਾਂ ਤੇ ਜੋ।
ਅੱਛਾ।
ਕਿਸ਼ਤਾਂ ਤੇ ਆ। ਹਾਂਜੀ।
ਤੇ ਉਧਰ ਪਿੰਡ ਵਾਸੀਆਂ ਨੇ ਮ੍ਰਿਤਕ ਨੌਜਵਾਨਾਂ ਦੇ ਪਰਿਵਾਰਾਂ ਲਈ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਤਿੰਨੋਂ ਨੌਜਵਾਨ ਬੇਹੱਦ ਗਰੀਬ ਘਰਾਂ ਤੋਂ ਸੀ। ਇਹ ਨੌਜਵਾਨ ਖੁਦ ਅਤੇ ਇਹਨਾਂ ਦੇ ਮਾਪੇ ਵੀ ਮਿਹਨਤ ਮਜ਼ਦੂਰੀ ਕਰਕੇ ਆਪਣਾ ਢਿੱਡ ਪਾਲਦੇ ਨੇ, ਜਿਸ ਕਾਰਨ ਹੁਣ ਸਰਕਾਰ ਨੂੰ ਜਾਂ ਫਿਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਪਿੱਛੇ ਬਚੇ ਪਰਿਵਾਰਾਂ ਲਈ ਮਾਲੀ ਮਦਦ ਦਿੱਤੀ ਜਾਵੇ। ਪਰ ਇਸ ਦੁਰਘਟਨਾ ਨੇ ਪੂਰੇ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪੂਰੇ ਪਿੰਡ 'ਚ ਸੋਗ ਦੀ ਲਹਿਰ ਹੈ। ਇਕੱਠੇ ਤਿੰਨ ਨੌਜਵਾਨ, ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਬਾਈ ਸਾਲ ਦੇ ਵਿਚਾਲੇ ਦੱਸੀ ਜਾ ਰਹੀ ਹੈ, ਤਿੰਨੋਂ ਮੇਲਾ ਵੇਖਣ ਤਰਨ ਤਾਰਨ ਗਏ ਸੀ ਅਤੇ ਅਚਾਨਕ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਏ ਤੇ ਤਿੰਨਾਂ ਦੀ ਇਕੱਠਿਆਂ ਹੀ ਜਾਨ ਚਲੀ ਗਈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.